ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਪੀਣ ਡਿਆ ਚਾਹ ਤੇ ਤੁਸੀਂ ਵੀ ਪੀ ਲਓ ਚਾਹ। ਤੇ ਕੱਲ੍ਹ ਦੇ ਅਸੀਂ ਗਏ ਸੀ ਆਪਣੀ ਮਾਸੀ ਕੋਲ ਪਿੰਡ ਪੱਲਾ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਅਸੀਂ ਉੱਥੋਂ ਜਲਦੀ ਆਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਜਿਹੜਾ ਲੈਂਟਰ ਪਿਆ ਸੀ, ਲੈਂਟਰ 'ਤੇ ਲਾਉਣਾ ਸੀ ਪਾਣੀ। ਪਾਣੀ ਦੀ ਜਿਹੜੀ ਤਰਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਤੇ ਇੱਧਰ ਹੁਣ ਅਸੀਂ ਚਾਹ ਪੀਣ ਡੇ ਆ ਤੇ ਚਾਹ ਨਾਲ ਹੀ ਮੰਮੀ ਇੱਧਰ ਖੋਆ ਮਾਰਨ ਡੇ ਆ। ਖੋਆ ਜਾਣਾ ਕਿਤੇ ਦੂਜੀ ਸਟੇਟ ਦੇ ਵਿੱਚ। ਹਾਂਜੀ ਪੁੱਤ, ਇੱਧਰ ਪੱਪਾ ਪੱਪਾ ਕਰਨ ਡੇ ਮੇਰੇ ਪੁੱਤੂ। ਹਾਂਜੀ, ਜ਼ੁਕਾਮ ਹੋਇਆ ਇਹਨੂੰ।
ਬੁੱਗਾ ਚੱਕ ਲਈ।
ਕੁਛ ਕਹਿਣਾ ਚਾਹੋਗੇ ਮੰਮੀ?
ਕਹਿਣਾ ਕੀ ਆ ਵੀ ਖੋਆ ਆ ਜਾਓ, ਖਾ ਲਓ। ਜੇ ਕਿਸੇ ਚ ਹਿੰਮਤ ਭੈਣ ਭਰਾ ਚ ਹੈਗੀ ਹੈ ਤੇ ਆ ਸਕਦੇ। ਅਸੀਂ ਤੇ ਦੋਵਾਂ ਨੂੰ ਖੋਆ ਵਾ।
ਆਉਣ ਵਾਲਾ ਕੰਮ ਤੇ ਝੂਠਾ ਬਈ, ਆਇਆ ਨਹੀਂ ਜਾਂਦਾ ਕਿ।
ਆ ਤੇ ਜਾਇਆ ਨਹੀਂ ਜਾਣਾ ਹਨਾ, ਜਾਇਆ ਨਹੀਂ ਜਾਣਾ। ਆ ਕੇ ਹਿੰਮਤ ਕਰਕੇ ਖਾ ਲਏ, ਜਿਹਦੇ ਕੋਲ ਖਾਧਾ ਜਾਂਦਾ ਵੀਰ।
ਉਹਨਾਂ ਕੋਲ ਵੀ ਨਹੀਂ ਨਾ ਆਇਆ ਜਾਣਾ, ਕੰਮਾਂ ਦੇ ਦਿਨ ਦਿਨ ਆ ਨਾਲੇ।
ਹਾਂ, ਕੰਮਾਂ ਦੇ ਦਿਨ।
ਚਾਹ ਪੀ ਲਓ ਚਾਹ।
ਪਰ ਸਾਡੇ ਵੱਲੋਂ ਜੀ ਆਇਆਂ ਅਸੀਂ ਕਹਿੰਦੇ ਆਇਆਂ ਨੂੰ। ਭੈਣ ਭਰਾ ਕੋਈ ਆ ਜੇ, ਜੀ ਸਦਕੇ, ਧੰਨ ਭਾਗ।
ਕੱਪ ਕਿੱਡਾ ਵਧੀਆ ਆਉਣ ਡਿਆ ਵਿੱਚ।
ਹਾਂਜੀ।
ਮੰਮੀ ਇਹਦੇ ਵਿੱਚ ਹੀ ਬਦਾਮ ਬਦੂਮ ਪਾ ਦੇਣੇ, ਵਿੱਚ ਘੁਲ ਘਲ ਜਾਣੇ ਹਨਾ ਸੰਦੀਪ?
ਪੀਸ ਕੇ ਪਾਉਣੇ ਪੁੱਤ।
ਆਹੋ, ਪੀਸ ਕੇ ਇਹਦੇ ਵਿੱਚ ਸੁੱਟ ਦੇਣੇ।
ਲੱਗੀ ਆ, ਮੈਂ ਕਿਹਾ ਸੰਦੀਪ ਚਾਹ ਪੀ ਲੈ ਫਿਰ। ਅਜੇ ਦੁੱਧ ਸੁੱਖ ਨਾ ਹੋਰ ਥਾਂ ਰੱਖਦਾ। ਦੁੱਧ ਕੱਢਣਾ ਅਜੇ ਟਾਈਮ ਲੱਗਣਾ, ਸ਼ਾਮਾਂ ਪੈਣੀ।
ਅਲਸੀ ਅਲਸੀ ਵਿੱਚ ਸੁੱਟ ਦੇਣੀ।
ਉਹ ਕੀ ਲੱਗੂਗਾ?
ਬਤਾਵਾ ਜਿਹਾ ਕਰਨ।
ਮਈਆਂ ਦਾ ਗੋਹਾ। ਉਹ ਅਸੀਂ ਅਲਸੀ ਖਾ ਲਈ, ਉਹ ਨੀ ਸਹੀ ਲੱਗਣਾ। ਇੱਕ ਵਾਰੀ ਅਸੀਂ ਬਣਾਇਆ ਸੀ ਤੇ।
ਮਿੱਤਰੋ ਹੁਣ ਬਣਨੀ ਆ ਅਲਸੀ ਔਰ ਖੋਆ। ਔਰ ਕੀ ਮੰਮੀ? ਅਲਸੀ ਖੋਆ, ਅਲਸੀ ਅਲੱਗ, ਅਲਸੀ ਬਣਨੀ ਆ ਅਲੱਗ ਤੇ ਖੋਆ ਅਲੱਗ ਬਣਨਾ।
ਅਲਸੀ ਅਲੱਗ ਬਣਾ, ਵਿੱਚ ਸਹੀ ਨਹੀਂ ਨਾ ਲੱਗਣੀ।
ਤੇ ਅਲਸੀ 'ਚ ਗੁੜ ਲਿਆਂਦਾ ਵਾ?
ਸਾਰਾ ਕੁਛ
ਮੋਟਰ ਛੱਡ ਦੇ ਸੁੱਖ। ਦੁੱਧ ਪੂਰਾ ਉਬਲ ਰਿਹਾ ਵਿੱਚ, ਭੱਠੀ ਚੱਲ ਰਹੀ ਆ। ਆਵਾਜ਼ ਮਾਰ ਲਿਓ ਜਦੋਂ ਫਿਨਿਸ਼ਿੰਗ ਹੋਣ ਤੇ ਆਏਗਾ, ਮੈਂ ਹੋਰ ਵੀਡੀਓ ਬਣਾ ਲਾਂਗਾ।
ਅਜੇ ਨਹੀਂ, ਅਜੇ ਸੁੱਖ ਨਾਲ ਕਿੰਨਾ ਕੁ ਟਾਈਮ ਹੋਇਆ? 3-4 ਵੱਜ ਜਾਣੇ ਵੀਰ।
ਮੋਬਾਈਲ ਮੈਂ ਇੱਥੇ ਛੱਡ ਜਾਵਾਂਗਾ, ਮੈਂ ਉਹਦੇ ਪੈਸੇ ਦੇ ਆਊਂਗਾ ਤੇ ਤੁਸੀਂ ਬਣਾ ਲਿਓ। ਸੰਗਾ ਸੰਦੀਪ ਆ ਵੇ ਹੈਗਾ ਤੇ ਮੈਨੂੰ ਦਿਓ। ਖਤਮ ਹੋ ਗਿਆ।
ਆ ਵੇਖ।
ਆ ਚੱਕੋ।
ਵਿੱਚ ਹੀ।
ਖਾਓ, ਬਹੁਤ ਸਵਾਦ ਆ।
ਇੱਧਰ ਉੱਧਰ ਵੇਖਣੇ।
ਉਦੋਂ ਦੇ ਨਾਲ ਕਹਿੰਦੇ ਮੁੱਕ ਗਏ। ਖਾਓ। ਮਹੀਨਾ ਹੈਗਾ ਜੀ ਅਕਤੂਬਰ, ਲਾਸਟ 30 ਤਰੀਕ ਆ, ਸਵੇਰੇ 31 ਆ ਤੇ ਨਵੰਬਰ ਚੜ੍ਹ ਜਾਣਾ ਤੇ ਅਜੇ ਮੌਸਮ ਗਰਮ ਜਿਹਾ ਹੀ ਆ, ਦਿਨੇ ਗਰਮੀ ਲੱਗਦੀ ਆ। ਅਜੇ ਕੋਈ ਏਡਾ ਕੋਈ ਕੰਮ ਵੀ ਨਹੀਂ ਭਾਰਾ ਭੂਰਾ ਕਰਨ ਡੇ, ਫਿਰ ਵੀ ਆਹ ਪਾਣੀ ਲਾਉਣ ਡਿਆ ਮੈਂ ਉੱਤੇ। ਇਹਦੇ ਵਿੱਚ ਮੈਂ ਪਾ ਤੀਆਂ ਏਦਾਂ ਵੱਟਾਂ ਪਾ ਤੀਆਂ ਵਾ ਪਾਣੀ ਖਿਲਾਰਨ ਵਾਸਤੇ, ਸਟੇਬਲ ਕਰਨ ਵਾਸਤੇ। ਤੇ ਇੱਧਰ ਪਾਣੀ ਆ ਰਿਹਾ ਟਕਾ ਟਕ। ਓਏ ਉੱਠ ਤਾਂ ਪੈਪ, ਪੈਪ ਪਾਣੀ ਦਿਖਾ ਉੱਠ ਕੇ। ਆਹਾ ਹਾ, ਗਰਮ ਗਰਮ ਪਾਣੀ। ਹਾਂਜੀ, ਹਾਂਜੀ ਪੁੱਤੂ, ਕਿੱਥੇ ਆ ਮੇਰਾ ਪੁੱਤੂ? ਹਾਂਜੀ, ਕਿੱਥੇ ਜਾਣ ਡਿਆ ਵਾਂ? ਹਾਂ ਮਾਸੜਾ, ਬੁਝਿਆ ਬੁਝਿਆ ਜਿਹਾ ਲੱਗਣ ਡਿਆ, ਕੀ ਗੱਲ ਵਾ? ਹਾਂ, ਕਿਉਂ ਨਹੀਂ ਹੋ ਗਿਆ? ਇਹ ਮੁਸੀਬਤਾਂ ਮਰਦਾਂ ਤੇ ਆਉਂਦੀਆਂ ਵਾ, ਠੀਕ ਆ, ਪਰਵਾਹ ਨਹੀਂ ਕਰਨੀ। ਮੈਂ ਕਿਹਾ ਮੁਸੀਬਤਾਂ ਮਰਦਾਂ ਤੇ ਆਉਂਦੀਆਂ, ਪਰਵਾਹ ਨਹੀਂ ਕਰਨੀ, ਚੱਕ ਦੇਣੇ ਫੱਟੇ। ਕੁੜੀ ਆ, 2 ਘੰਟੇ ਹੋ ਗਏ ਆ, ਪਾਣੀ ਨਹੀਂ ਭਰਨ ਚ ਆਉਣ ਡਿਆ, ਇੰਨਾ ਪਿਆਸਿਆ ਆ, ਪਿਆਸਾ ਕਊਆ ਬਣ ਗਿਆ ਇਹ ਤੇ। ਅੱਜ ਕੌਣ ਪਰੋਹਣਾ ਆਇਆ ਨੀ, ਫੁੱਲ ਖਿੜ ਗਏ ਨੇ ਮੰਮੀਏ, ਓਏ ਓਏ। ਅੱਜ ਕੌਣ ਪਰੋਹਣਾ ਆਇਆ ਨੀ, ਫੁੱਲ ਖਿੜ ਗਏ ਨੇ ਮੰਮੀਏ, ਓਏ ਓਏ। ਲਓ ਜੀ, ਹੁਣ ਕੋਚ ਸਾਹਿਬ ਆਪ ਮੂਹਰੇ ਹੋਏ ਆ, ਦੂਜੇ ਪਾਰਟਨਰ। ਇੱਧਰ ਸਾਡੇ ਮਾਸੜ ਜੀ ਪਹੁੰਚ ਚੁੱਕੇ ਨੇ ਸੋਹੀ ਪਰਿਵਾਰ ਫੈਮਿਲੀ ਚ। ਹਾਂ ਮਾਸੜ ਜੀ, ਮਾਸੜ ਜੀ ਚੈੱਕ ਕਰ ਰਹੇ ਆ ਵੀ ਸਹੀ ਆ ਜਾਂ ਗਲਤ ਆ। ਮਾਸੜ ਜੀ ਨਿਰੀਖਣ ਕਰ ਰਹੇ ਆ ਸਾਬਣਦਾਨੀ ਦਾ। ਔਰ ਰੱਖਦੀ ਮਾਸੜ ਨੇ। ਮਾਸੜਾ ਕਹੰਦਾ ਉੱਥੇ ਦਾ ਪਰਿਵਾਰ ਠੀਕ ਸੀ, ਉੱਥੇ ਤੇ ਠੀਕ ਸੀ, ਜਿਹੜਾ ਤੂੰ ਰਾਤੀਂ ਸਾਡੇ ਚੱਕਰ ਕੱਢੇ ਨਾ, ਪੈਰਾਂ ਥੱਲੋਂ ਜ਼ਮੀਨ ਕੱਢ ਤੀ ਸਾਡੇ।
ਕਵਲ ਨੇ ਵੀ ਪੈਰ ਕੱਢ ਦਿੱਤੇ। ਮੈਂ ਜਦੋਂ ਫੋਨ ਜਾਣ ਡਿਆ ਤੇ ਘਰ ਜਿੱਥੇ ਫੋਨ ਲੈ ਗਈ, ਮੈਂ ਪਰਾਲੀ ਚੁੱਕੀ ਜਾਣ ਡਿਆ, ਆਂਹਦੀ ਇਹਨੂੰ ਆਵਾਜ਼ ਮਾਰ, ਖਲਿਆਰ ਖਲਿਆਰ ਉਹਨੂੰ, ਮੈਂ ਪਤਾ ਨਹੀਂ ਕੀ ਹੋ ਗਿਆ।
ਨਹੀਂ, ਹੁਣ ਮੈਟਰ ਸੋਲਵ ਹੋ ਗਿਆ।
ਹੈਂ?
ਸੋਲਵ ਹੋ ਗਿਆ ਵਾ।
ਰਫਾ ਦਫਾ ਹੋ گیا کم؟
ਰਫਾ ਦਫਾ ਈ ਆ ਕੰਮ। ਉਹਨੂੰ ਆਖਿਆ ਵੀ ਜਿੰਨੀ ਤੇਰੀ ਵਢਾਈ ਅੱਜ ਦਿੱਤੀ, ਤੂੰ ਵਢਾਈ ਲੰਨੀ ਕੇ।
اچھا اچھا۔
ਹੋਰ ਕੀ ਕਰਨਾ।
ٹھیک ہے، ٹھیک ہے۔
ਤੋ ਇਹ ਕਵਲ ਆਂਦਾ ਉਧਰੋਂ, ਉਹਦੀ ਆਉਣ ਡਈ ਸੀ ਗੱਡੀ ਸਾਬੀ ਦੀ, ਇਹਨਾਂ ਦੇ ਪਰਸੇ ਕੱਢੇ ਸਾਨੂੰ ਸਾਬੀ ਫਿਰ ਮਿਲ ਪਿਆ ਮੈਨੂੰ ਉੱਥੇ ਈ। ਤੇ ਆਂਦਾ ਉਹ ਗੱਡੀਆਂ ਆ ਗਈਆਂ, ਅੱਗ ਬੁਝਾਉਂਦੀ, ਉਹਦੀ ਘਰ ਦੀ ਵੀ ਅੱਗ ਬੁਝਾਉਣ ਡਿਆ ਵੀ ਕੰਜਰਾ ਤੈਨੂੰ ਕਿਹਨੇ ਆਖਿਆ ਲਾ।
کیہدی گھر دی؟
ਕਵਲ ਦੀ।
ਕਵਲ ਦੀ?
ਆਹੋ।
کیہڑے ਕਵਲ ਦੀ? اچھا۔
ਉਹ ਗੱਡੀਆਂ ਆ ਗਈਆਂ ਆਂਦਾ।
ਤੂੰ ਤੇ ਸਾਰਿਆਂ ਦੇ ਪੱਦ ਕੱਢਦੇ ਫਿਰ।
ਐਨੂੰ ਆਂਦਾ ਗੱਡੀਆਂ ਆ ਗਈਆਂ।
ਪਰ ਪਰ ਕਰਦੇ ਫਿਰ।
ਮੈਂ ਕਿਹਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਵੇਖੀ ਜੂ ਜੋ ਹੋਊਗਾ।
ਆਹ ਮਾਸ਼ਾਅੱਲਾ ਚੰਗਾ ਲੱਲੀ ਕਲਿੱਪ ਮੈਂ ਮਾਸੜ ਦੀ ਓਏ।
ਭਰ ਲਿਆ ਵਿੱਚ ਈ।
ਆ ਕੇ ਭਰਨਾ ਈ। ਮਾਸੜ ਲਈ ਲਿਆਓ ਕੁਛ ਖਾਣ ਲਈ ਬਈ। ਸੁੱਕੀ ਚਾਹ ਪੀ ਰਿਹਾ ਮਾਸੜ ਲਈ। ਸੁੱਖ ਹੈ ਕੁਛ? ਲਿਆ ਬਿਸਕੁਟ ਭੁਜੀਆ। ਮਾਸੜ ਨੂੰ ਸੁੱਕੀ ਚਾਹ ਨਹੀਂ ਪਿਆਉਣੀ। ਜੋ ਮਰਜ਼ੀ ਦਿਨ ਇੱਧਰ ਦਾ ਉੱਧਰ ਹੋ ਜੇ।
ਤੇ ਇਹਨੇ ਵੀ ਅੱਗ ਲਾਈ ਵਿਚਾਰੇ ਨੇ, ਇਹਨੇ ਵੀ।
ਲੈ, ਮੈਂ ਵੀ ਹੁਣ ਬੰਨ੍ਹ ਲਾਂ ਪਰਨਾ ਪਰਨਾ, ਮੈਂ ਜਾਣਾ ਸ਼ਹਿਰ ਨੂੰ। ਤੇ ਕੱਪੜੇ ਬੜੇ ਆਉਂਦੇ ਪਿੱਛੇ। ਲਓ ਜੀ ਮਿੱਤਰੋ, ਹੋ ਗਈ ਸਾਡੀ ਕਮੀਜ਼ ਦੀ ਜਿਹੜੀ ਟਕਾਈ ਹੋ ਗਈ, ਕਹਿੰਦੇ ਵੀ ਉਹ ਪਾ ਪਾ ਘਸਾ ਦੇਣੀ ਆ। ਤੇ ਦੂਜੀ ਹੁਣ ਆ ਗਈ ਜੇ ਸ਼ਰਟ, ਕਹਿੰਦੇ ਆਹ ਪਾ ਕੇ ਜਾਓ ਤੁਸੀਂ। ਉਹ ਹੋ ਗਈ ਹੁਣ ਧੋਣ ਵਾਲੀ ਕਹਿੰਦੇ। ਚਲੋ ਕੋਈ ਨਹੀਂ, ਸਮੇਂ ਸਮੇਂ ਸਮੇਂ। ਤੁਹਾਨੂੰ ਕੱਲ੍ਹ ਫੜਾਏ ਨਾ, ਉਹ ਆਪਣੇ ਹੋਣੇ ਆ।
ਆਪਣੇ ਈ ਆ, ਪਰਚੀ ਦੀ ਗੱਲ ਵਾ ਕਿ ਪਰਚੀ ਦੇ ਪੈਸੇ ਤਾਂ ਆਪਣੇ ਈ ਘਰ ਦੇ ਈ ਆ।
ਆਹੋ, 500 ਰੁਪਈਆ ਉੱਤੇ ਆ ਮੇਰੇ ਹਿਸਾਬ ਨਾਲ। ਬਣਦੀ ਪਈ। ਲਓ ਵੀ ਮਿੱਤਰੋ, ਅਸੀਂ ਹੁਣ ਚੱਲੇ ਆਂ ਪੰਨੂ ਸੀਮੈਂਟ ਸਟੋਰ ਦੇ ਉੱਤੇ, ਜਿੰਨਾ ਲੈਂਟਰ ਪੈ ਗਿਆ, ਉਹਦੇ ਪੈਸੇ ਪੂਸੇ ਉਹਦਾ ਕਲੀਅਰ ਕਰਨ ਚੱਲੇ ਆਂ। ਮਾਸੜ ਜਾਣਾ ਆਇਆ, ਗੱਲਾਂ ਬਾਤਾਂ ਕਰਨ ਚੱਲਦੇ ਤੇ। ਹੈਂ? ਚੱਲ ਰੁਕੀਂ ਫਿਰ, ਮੈਂ ਆ ਜਾਣਾ ਦੱਸ ਦੇ ਕੇ। ਗੱਲਾਂ ਬਾਤਾਂ ਮਾਰਦੇ ਆਂ। ਉਹ ਮੇਰੀ ਗੱਲ ਸੁਣ, ਉਹ ਮੁਰਗੇ ਵੀ ਦੇ ਆਈਏ ਪਾ ਕੇ। ਸਗੋਂ ਨਾਲ ਚੱਲ ਮੇਰੇ।
150 ਨੂੰ?
ਆਹੋ। ਕਿਲੋ।
ਹੋਇਆ ਮੁੜ ਕੇ ਦੇ ਆਵਾਂਗੇ ਫਿਰ।
ਹੈਂ?
ਦੇ ਹੋਆ ਦੇ ਆਵਾਂਗੇ।
ਉਹਨਾਂ ਨੂੰ ਪਾ, ਦਾਣਾ ਫੱਕਾ ਪਾ, ਚੰਗੇ ਰਜਾ ਉਹਨਾਂ ਨੂੰ।
ਅੱਜ ਪਾਏ ਨਹੀਂ ਸਵੇਰ ਦੇ?
ਆਹਾਂ, ਆਟਾ ਊਟਾ ਪਾ ਉਹਨਾਂ ਨੂੰ, ਪਾਣੀ ਪੂਣੀ ਰੱਖ।
ਸਵੇਰ ਦੇ ਉਦਾਂ ਹੀ?
ਉਦਾਂ ਹੀ ਆ। ਆ ਫੋਨ ਸੰਦੀਪ ਫੜਾਈਂ। ਖੁਦ ਨੂੰ ਕਰ ਦੇ। ਚੰਗਾ, ਮੰਮੀ ਨੂੰ ਕਹਿ ਪਾਣੀ, ਸੰਦੀਪ ਤੂੰ ਦੱਸ ਦੀਂ ਪਾਣੀ। ਹਾਂ। ਚੱਲ ਆ ਜਾ, ਆ ਜਾ।
ਆਉਂدا ਅੱਡੇ ਥਾਣੀ ਜਾਣਾ, ਅੱਡੇ ਥਾਣੀ ਆਉਣਾ ਨਾ।
ਹਾਂ।
ਉਹ ਡਿਪਟੀ ਨੂੰ ਪੁੱਛ ਆਵੀਂ।
ਡਿਪਟੀ ਕੋਲ ਪੁੱਛ ਕੇ ਆਇਆ ਮੈਂ, ਉਹ ਤੱਕ ਨਹੀਂ। ਹਾਂ।
ਪੁੱਛ ਆਇਆ ਅੱਜ?
ਪੁੱਛ ਕੇ ਆਇਆ।
ਆਂਹਦਾ ਨਾ 150।
Bye. Bye, Suri. Bye, Laddu.
ਚੰਗਾ ਪੁੱਤ। ਕਿ ਜਾਣਾ ਨਾਲ? ਬੀਬੀ ਨੇ ਨਹਾਤਾ ਨਹੀਂ ਹੋਣਾ। ਹੈਂ ਬੀਬੀ? ਚੱਲ ਠੀਕ ਹੈ, ਲਿਆ। ਲਓ ਵੀ ਮਿੱਤਰੋ, ਆਪਾਂ ਪੰਨੂ ਸੀਮੈਂਟ ਸਟੋਰ ਤੇ ਪੈਸੇ ਦੇ ਕੇ ਆ ਗਏ ਆਂ। ਉਹਦਾ ਖਾਤਾ ਕਲੀਅਰ ਕਰਤਾ, ਕੋਈ ਸਿਰ ਦਰਦ ਨਹੀਂ, ਇੱਥੋਂ ਤੱਕ ਪੂਰਾ ਕੰਪਲੀਟ ਹੋ ਗਿਆ। ਤੇ ਇੱਧਰ ਸਾਡਾ ਮਾਸੜ ਲੱਗਾ ਵਾ। ਇਹ ਨਾ ਸੋਚਿਓ ਵੀ ਸਾਡੇ ਡਿਆ ਵਾ, ਇਹ ਆਪਣੇ ਮੱਝਾਂ ਵਾਸਤੇ। ਸਾਡਾ ਇਹ ਆ ਵੀ ਜਿਹੜੀ ਝੋਨਾ ਆ, ਇਹ ਝਾੜਿਆ ਜਾਏਗਾ। ਮਾਸੜ ਆਪਣੇ ਡੰਗਰਾਂ ਵਾਸਤੇ ਡਿਆ ਵਾ, ਜਿਹੜੀ 11-21 ਵੱਢ ਰਿਹਾ ਤੇ ਇਹਨੂੰ ਝਾੜ ਕੇ ਤੇ ਇਹਨੇ ਆਪਣੇ ਪੱਠੇ ਬਣਾ ਰਿਹਾ। ਤੇ ਆਪਾਂ ਹੁਣ ਆਏ ਆਂ ਮੋਟਰ ਤੇ, ਮੋਟਰ ਤੇ ਵੀ ਇੱਕ ਛੋਟੀ ਜਿਹੀ ਕਾਰਵਾਈ ਪਾ ਕੇ ਫਿਰ ਛਕਦੇ ਆਂ ਪ੍ਰਸ਼ਾਦਾ ਪਾਣੀ। ਤੇ ਸਵੇਰ ਦਾ ਛਕਿਆ ਸੀ ਅਸੀਂ ਮਾਸੀ ਕੋਲ ਹੀ ਰਾਤ ਦੇ, ਤੇ ਉਹਨੇ ਫਿਰ ਪਕੌੜੇ ਬਣਾ ਲਏ ਤੇ ਉਹਨਾਂ ਡਿੜਕ ਜਿਹੀ ਹੋ ਗਈ। ਹੁਣ ਓਦਾਂ ਰੋਟੀ ਤੇ ਭਾਵੇਂ ਰਾਤ ਨੂੰ ਖਾਣੀ ਚਾਹੀਦੀ, ਘਰਦਿਆਂ ਨੇ ਬਣਾਏ ਪਰੌਂਠੇ ਪਰਾਂਠੇ, ਤੇ ਹੁਣ ਪਰੌਂਠੇ ਜਾ ਕੇ ਛਕਦੇ ਆਂ, ਕਿਉਂਕਿ ਘਰ ਦੇ ਪਰੌਂਠੇ ਖਾ ਲੈਣੇ ਚਾਹੀਦੇ ਆ, ਬਾਅਦ ਚ ਉੱਥੇ ਆਪਾਂ ਨੂੰ ਕਿਹੜੇ ਮਿਲਣੇ ਆ। ਚਲੋ ਠੀਕ ਆ ਮੇਰਾ ਵੀਰ, ਤੁਹਾਨੂੰ ਕਰਦੇ ਆਂ ਬਾਅਦ ਚ ਗੱਲਬਾਤ, ਬਹੁਤ ਜ਼ੋਰ ਪਿਆ ਜੇ। ਲਓ ਵੀ ਮਿੱਤਰੋ, ਅਸੀਂ ਮਾਸੜ ਕੋਲੋਂ ਹੋ ਕੇ ਆ ਗਏ, ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ, ਪਰੌਂਠੇ ਔਰ ਸਾਗ। ਮੱਕੀ ਦੀ ਰੋਟੀ ਨਹੀਂ ਮੰਮੀ ਹੋਣਾਂ ਨੇ ਖਵਾਲੀ। ਪੁੱਛਦੇ ਆਂ ਹੁਣ ਮੰਮੀ ਨੂੰ ਵੀ ਕਿਉਂ ਨਹੀਂ ਖਵਾਲੀ। ਚਲੋ। ਮੱਕੀ ਦੀ ਰੋਟੀ ਨਹੀਂ ਮੰਮੀ ਤੁਸੀਂ ਖਵਾਲੀ। ਮਿਸ ਵੱਜ ਗਿਆ ਲੱਗਦਾ ਮੱਕੀ ਦੀ ਰੋਟੀ ਦਾ। ਲਓ ਜੀ, ਹੁਣ ਅਸੀਂ ਛਕਣ ਲੱਗੇ ਆਂ ਸਾਗ ਔਰ ਪਰੌਂਠੇ ਨਾਲ ਦਹੀਂ। ਖਾ ਲਓ ਤੁਸੀਂ, ਖਾ ਕੇ ਫਿਰ ਤੁਹਾਨੂੰ ਮਿਲਦੇ ਆਂ ਨੈਕਸਟ ਲੋਕੇਸ਼ਨ ਦੇ ਉੱਤੇ। ਤਦ ਤੱਕ ਲਈ ਤੁਹਾਨੂੰ ਸਤਿ ਸ੍ਰੀ ਅਕਾਲ। ਪਹਿਲਾਂ ਇੱਕ ਬੁਰਕੀ ਤੋੜ ਕੇ ਤੁਹਾਡੇ ਮੂੰਹ 'ਚ ਪਾਵਾਂ, ਤੁਸੀਂ ਫਿਰ ਕਹੋਗੇ ਵੀ ਸਾਨੂੰ ਤੇ ਪੁੱਛਦਾ ਕਿਛਦਾ ਹੀ ਨਹੀਂ ਆ। ਦਹੀਂ ਲਾਉਣਾ ਜੇ ਨਾਲ? ਲਓ ਜੀ, ਛਕੋ। ਤੁਹਾਡੀ ਜੂਠੀ ਬੁਰਕੀ ਖਾ ਲਈ ਮੈਂ। Bye bye.